ਹੋ ਟਲ ਗੁਰ ਸੇਵੀ ਆਹ ਅਹ ਨਿਸ ਸਹਜ ਸੁਭਾਏ ਦਰਸ਼ਨ ਪਰ ਸੈ ਗੁਰੂ ਕਾ ਜਨਮ ਮਰਨ ਦੁਖ ਜਾਇ ਹੋਵਾ ਸਿਫਤ ਖਸਮ ਦੀ ਨੂਰ ਅਰ ਸੋਹ ਕੁਰ ਸੋਹ ਛਟਿਆ ਤੁਧ ਡਿਠੇ ਸੱਚੇ ਪਾਤ ਸਾਹ ਮਲ ਜਨਮ ਜਨਮ ਦੀ ਸਜਣ ਸੱਚਾ ਪਾਤਸ਼ਾਹ ਸਿਰ ਸਾਹ ਦੈਸਾਹ ਜਿਸ ਪਾਸ ਬਹਿਠਿਆ ਸੋਹੀ ਆ ਸਬਨਾ ਦਾ ਵੇਸਾਹ ਸਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਸਾਹ ਹੋ ਜਿਸ ਉਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤ ਮਾਮ ਸ੍ਰੀ ਵਾ हे गुरु साहेब जी सोरठे महल्ला नावा यह जागे मी तो न देखे ओ, कोई ਸਗਲ ਜਗਤ અપਮਾ ਸੁਖ ਲਾਗੇਉ ਦੁਖ ਮੈਂ ਸੰਗ ਨ ਹੋਈ ਇਹ ਜਾਗ ਮੀਤ ਨ ਦੇਖਿਓ ਗਲ ਜਗਤ ਆਪਣਾ ਸੁਖ ਲਾਗੇ ਹੋ ਦੁੱਖ ਮਾ ਸੰਗ ਨਾ ਹੋਈ ਰਹਾ ਬ ਸਨ ਬੰਦੀ ਸਗਰੇ ਧਨ ਸੋ ਲਾਗੇ ਜਬ ਹੀ ਨਿਰਧਨ ਦੇਖਿਓ ਨਰਕਉ ਸੰਗੋ ਸਾਡੇ ਸਭ ਭਾਗੇ ਕਹੋ ਕਹਾ ਇਆ ਮਨ ਬਉਰੇ ਕੋ ਇਨ ਸਿਓ ਨੇ ਹੋ ਲਗਾਇਓ ਸਗਲ ਭਾ ਪੰਜਨ ਜਸ ਤਾ ਕੋ ਬਿਸਰਾਇਓ ਸਵਨ ਪੂਸ਼ ਜਿਓ ਪਇਓ ਨਸੁਦੋ বহ যতন ম কি নাজ বের্দ কী রাখ নাম তুহারী না ਪੂਛ ਜਿਉਂ ਪਾਇੋ ਨਸੁੱਦਾ ਬਹੁਤ ਯਤਨ ਮੈਂ ਕੀਨਾ ਮਾਨਕ ਲਾਜ ਬਿਰਦ ਕੀ ਰੱਖੋ ਨਾ ਤੁਹਾਡਾ ਬੋਲੀ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਨਾਮਾ ਇਹ ਜਾਗੇ ਮੀਤ ਨਾ ਦੇਖਿਓ ਕੋਈ ਸਗਲ ਜਗਤ ਆਪਣਾ ਸੁਖ ਲਾਗਿਓ ਦੁਖ ਮੈਂ ਸੰਗ ਨ ਹੋਈ